ਭਾਨਾ ਸਿੱਧੂ ਤੇ ਤੇਜਸਵੀ ਮਿਨਹਾਸ ਦੀਆਂ ਮੁਸ਼ਕਿਲਾਂ ਵਧੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਦੇ ਖਿਲਾਫ ਹੁਣ ਈਸਾਈ ਭਾਈਚਾਰੇ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। 2 ਦਿਨਾਂ ਤੱਕ ਜੇ ਇਹਨਾਂ ਖਿਲਾਫ ਪਰਚਾ ਨਹੀਂ ਹੁੰਦਾ ਹੈ ਤਾਂ ਵੱਡਾ ਵਿਰੋਧ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਗੱਲਬਾਤ ਦੌਰਾਨ ਈਸਾਈ ਭਾਈਚਾਰੇ ਨੇ ਲੋਕਾਂ ਨੂੰ ਦੱਸਿਆ ਹੈ ਕਿ ਬੀਤੇ ਕਈ ਦਿਨਾਂ ਤੋਂ ਤੇਜਸਵੀ ਮਿਨਹਾਸ ਅਤੇ ਭਾਨਾ ਸਿੱਧੂ ਪਾਸਟਰ ਅੰਕੁਰ ਨਰੂਲਾ ਅਤੇ ਪਾਸਟਰ ਸੋਨੀਆ ਨਰੂਲਾ ਦੇ ਖਿਲਾਫ ਮੰਦੇ ਸ਼ਬਦ ਬੋਲ ਰਹੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਸਾਡੇ ਪਾਸਟਰ ਸਾਹਿਬਾਨਾਂ ਦੇ ਪੁਤਲੇ ਸਾੜੇ ਗਏ, ਅਸੀਂ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਨਿੰਦਾਂਗੇ ਤੇ ਉਹਨਾਂ ਦੇ ਪੁਤਲੇ ਸਾੜਾਂਗੇ। ਤੇ ਇਸ ਦੇ ਵਿੱਚ ਹੀ ਚੈਲੰਜ ਵੀ ਕਰ ਦਿੱਤਾ ਗਿਆ ਹੈ। ਕੀ ਆਖਿਰਕਾਰ ਉਹ ਚੈਲੰਜ ਹੈ, ਤੁਸੀਂ ਵੀ ਸੁਣੋ ਜ਼ਰਾ।
ਅਲਟੀਮੇਟਮ ਦਿੰਨੇ ਆ, ਜੇਕਰ ਸੋਮਵਾਰ ਸਵੇਰੇ 11 ਵਜੇ ਤੋਂ ਪਹਿਲਾਂ ਇਹਨਾਂ ਤਿੰਨ ਬੰਦਿਆਂ ਦੀ, ਭਗਤ ਸਿੰਘ ਦੁਆਬੀ, ਤੇਜਸਵੀ ਮਿਨਹਾਸ ਤੇ ਭਾਨਾ ਸਿੱਧੂ ਦੇ ਖਿਲਾਫ ਗ੍ਰਿਫਤਾਰੀ ਨਹੀਂ ਹੁੰਦੀ, ਇਹਨਾਂ ਨੂੰ ਸਲਾਖਾਂ ਪਿੱਛੇ ਨਹੀਂ ਸੁੱਟਿਆ ਜਾਂਦਾ, ਤੇ ਅਸੀਂ ਪੂਰਨ ਤੌਰ ਤੇ ਪੀਏਪੀ ਚੌਂਕ ਜਾਮ ਕਰਾਂਗੇ।
ਮੇਰਾ ਨਾਮ ਵਿੱਕੀ ਗੋਲਡ ਹੈ ਜੀ, ਖਾਂਬਰਾ ਚਰਚ। ਇਹ ਬੰਦੇ ਜਿਹੜੇ ਭਾਨਾ ਸਿੱਧੂ ਆ, ਤੇਜਸਵੀ ਮਨਹਾਸ ਆ ਤੇ ਭਗਤ ਸਿੰਘ ਜਿਹੜਾ ਆਜ਼ਾਦੀ ਆ ਦੁਆਬੀ, ਇਹ ਬੰਦੇ ਸਿਰੇ ਦੇ ਲੀਰਾ ਆ, ਜਿਹਨੂੰ ਲੀਰਾ ਕਹਿੰਦੇ। ਇਹ ਠੱਗ ਆ, ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਨੰਬਰ ਬਣਾਉਂਦੇ ਆ। ਇਹ ਲੋਕਾਂ ਕੋਲ ਪੈਸੇ ਲੈਂਦੇ ਆ। ਔਰ ਜੋ ਵੀ ਇਹਨਾਂ ਨੇ ਕਾਂਡ ਕੀਤਾ ਆ, ਸਾਡੇ ਸਪਿਰਚੁਅਲ ਮਾਤਾ ਪਿਤਾ ਦਾ ਪੁਤਲਾ ਫੂਕਿਆ ਇਹਨਾਂ ਨੇ। ਅਸੀਂ ਅੱਜ ਇਹਨਾਂ ਦੇ ਪੁਤਲੇ ਇੱਥੇ ਫੂਕਾਂਗੇ ਔਰ ਅਸੀਂ ਇਹਨਾਂ ਨੂੰ ਚੈਲੰਜ ਕਰ ਰਹੇ, ਜੇ ਤੁਸੀਂ ਤੁਹਾਡੇ ਇੱਕ ਮਾਂ ਦਾ ਦੁੱਧ ਪੀਤਾ ਨਾ, ਸਾਡੇ ਨਾਲ ਜਿੱਥੇ ਨਾ ਜਿੱਥੇ ਮਰਜ਼ੀ ਇਕੱਲੇ ਨਾਲ ਇਕੱਲਾ ਆ ਜਾਵੇ, ਜਿੱਥੇ ਮਰਜ਼ੀ ਆ ਜਾਵੇ। ਜੇ ਤੁਸੀਂ ਕਹਿੰਦੇ ਆ, ਮੈਂ ਭਾਨਾ ਸਿੱਧੂ, ਤੂੰ ਸਿਰੇ ਦਾ ਚੋਰ ਆ, ਤੇਰੀ ਰਾਤੀ ਵੀ ਵੀਡੀਓ ਇੱਕ ਵਾਇਰਲ ਹੋਈ ਆ, ਲੋਕਾਂ ਨੇ ਠੱਗੀਆਂ ਮਾਰੀਆਂ, ਇੰਨੀਆਂ ਠੱਗੀਆਂ ਮਾਰੀਆਂ, ਦੋ ਬੰਦੇ ਤੇਰੇ ਤੇ ਕਮੈਂਟ ਕਰਦੇ ਆ। ਪਹਿਲਾਂ ਉਹਨਾਂ ਨੂੰ ਕਰ। ਤੂੰ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਆਨਲਾਈਨ ਕਹਿੰਦਾ ਮੈਂ ਲੋਕਾਂ ਦੇ ਪੈਸੇ ਦਵਾਉਣਾ। ਦੇਖੋ, ਜਿਹੜਾ ਕੋਈ ਬਿਜ਼ਨਸ ਚੱਲਦਾ, ਕੋਈ ਬਾਹਰ ਜਾਂਦਾ, ਕਿਤੇ ਜਾਂਦਾ, ਸਾਡਾ ਉਹਨਾਂ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਕੋਈ ਬੰਦਾ ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ ਕੋਈ ਬੰਦਾ। ਅੱਜ ਤੁਸੀਂ ਜਾ ਕੇ ਦੇਖ ਲਓ, ਬੱਸ ਸਟੈਂਡ ਸਾਰਾ ਏਜੰਟਾਂ ਨਾਲ ਭਰਿਆ ਹੋਇਆ, ਏਜੰਟ ਅਸੀਂ ਉੱਥੇ ਬਿਠਾਏ ਆ। ਤੁਸੀਂ ਕ੍ਰਿਸਚਨ ਧਰਮ ਨੂੰ ਟਾਰਗੇਟ ਕਰਦੇ ਆ। ਇਹ ਜਿਹੜੀਆਂ ਚੀਜ਼ਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਤੁਸੀਂ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰਕੇ ਕ੍ਰਿਸਚਨ ਧਰਮ ਦੇ ਖਿਲਾਫ ਇਦਾਂ ਅਪਸ਼ਬਦ ਬੋਲੋਗੇ ਤੇ ਅਸੀਂ ਵੀ ਰੋਡਾਂ ਤੇ ਆ ਕੇ ਤੁਹਾਡੇ ਖਿਲਾਫ ਬੋਲਾਂਗੇ। ਇਹ ਆਪਣੀ ਮੰਜੀ ਥੱਲੇ ਸੋਟਾ ਮਾਰੋ ਪਹਿਲੋਂ। ਤੁਸੀਂ ਸਾਡੇ ਚਰਚਾਂ ਨੂੰ, ਸਾਡੇ ਪਾਸਟਰ ਨੂੰ ਖੋਤੀ ਪਾਸਟਰ ਕਹਿੰਦੇ ਆ, ਤੁਹਾਡੀ ਔਕਾਤ ਕੀ ਆ? ਤੁਹਾਡੇ 'ਚ ਦਮ ਹੈ, ਮੈਨੂੰ ਫੋਨ ਕਰੋ, ਮੇਰਾ ਨੰਬਰ ਨੋਟ ਕਰੋ ਤੇ ਮੈਂ ਤੁਹਾਨੂੰ ਦੱਸੂਗਾ। ਵਿੱਕੀ ਗੋਲਡ, ਖਾਂਬਰਾ ਚਰਚ, ਨੈਟ ਤੇ ਚੈੱਕ ਕਰ ਲਓ। ਅੱਜ ਤੱਕ ਅਸੀਂ ਕਿਸੇ ਨਾਲ ਧੱਕਾ ਨਹੀਂ ਕੀਤਾ, ਪਰਮੇਸ਼ਰ ਦਾ ਕੰਮ ਕੀਤਾ, ਉਹ ਕਰਦੇ ਰਹਿਣਾ, ਨਾ ਡਰਦੇ ਅਸੀਂ। ਅਸੀਂ ਸ਼ੇਰ ਹਾਂ, ਯਹੂਦਾ ਸ਼ੇਰ ਬੱਬਰ ਹਾਂ।
ਇਹ ਨਾ ਸਮਝੋ ਇਹ ਦੁਆ ਪ੍ਰਾਰਥਨਾ ਕਰਨ ਵਾਲੇ ਆ। ਦੁਆ ਪ੍ਰਾਰਥਨਾ ਵੀ ਕਰਾਂਗੇ ਤੇ ਜੁੱਤੀ ਵੀ ਬਹੁਤ ਫੇਰਾਂਗੇ ਅਸੀਂ। ਅਸੀਂ ਲੀਰਾਂ ਨੂੰ ਲੀਰਾਂ ਬਣਾ ਦੇਵਾਂਗੇ, ਚਾਹੇ ਭਾਨਾ ਸਿੱਧੂ ਹੋਵੇ, ਚਾਹੇ ਤੇਜਸਵੀ ਮਨਹਾਸ ਹੋਵੇ। ਯਾਰ, ਤੁਹਾਨੂੰ ਕਿਹਨੇ ਲਾਇਸੈਂਸ ਦਿੱਤਾ ਕਿ ਕ੍ਰਿਸਚਨ ਧਰਮ ਨੂੰ ਤੁਸੀਂ ਟਾਰਗੇਟ ਕਰਨਾ? ਦੱਸੋ, ਕਿਹਨੇ ਤੁਹਾਨੂੰ ਕਿਹਾ? ਤੁਹਾਨੂੰ ਮੋਦੀ ਨੇ ਕਿਹਾ? ਤੁਹਾਨੂੰ ਸਰਕਾਰਾਂ ਨੇ ਕਿਹਾ ਵੀ ਤੁਸੀਂ ਸਾਨੂੰ ਚੈੱਕ ਕਰੋ? ਅਸੀਂ ਤੁਹਾਨੂੰ ਕਦੀ ਚੈੱਕ ਕੀਤਾ? ਸਾਡਾ ਭਾਈਚਾਰਕ ਨਾ ਸਾਂਝ ਖਰਾਬ ਕਰੋ। ਹਿੰਦੂ, ਮੁਸਲਿਮ, ਸਿੱਖ, ਈਸਾਈ ਅਸੀਂ ਇਕੱਠੇ ਆ। ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਅਸੀਂ ਸਾਰੇ ਇਕੱਠੇ ਹੋ ਗਏ, ਮੁੜ ਕੇ ਤੁਹਾਨੂੰ ਨਹੀਂ ਛੱਡਣਾ ਅਸੀਂ। ਪ੍ਰਸ਼ਾਸਨ ਨੂੰ ਮੈਂ ਇੱਕ ਚੇਤਾਵਨੀ ਦਿੰਦਾ, 2 ਦਿਨਾਂ ਦੇ ਅੰਦਰ ਅਗਰ ਪਰਚਾ ਤੁਸੀਂ ਨਹੀਂ ਕੀਤਾ ਇਹਨਾਂ ਲੋਕਾਂ ਦੇ, ਇਹ ਬਾਰ-ਬਾਰ ਸਾਨੂੰ 15-20 ਦਿਨ ਹੋ ਗਏ ਇਹਨਾਂ ਨੂੰ ਦੇਖਦੇ, ਅੱਗੇ ਤੋਂ ਅਸੀਂ ਦੇਖਣਾ ਨਹੀਂ ਹੋ। ਪ੍ਰਸ਼ਾਸਨ ਨੂੰ ਇਹ ਚੇਤਾਵਨੀ ਆ, ਜੇ ਤੁਸੀਂ ਸੋਮਵਾਰ ਤੱਕ 11 ਵਜੇ ਤੱਕ ਇਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਕੀਤਾ ਤਾਂ ਅਸੀਂ ਪੀਏਪੀ ਚੌਕ ਜਾਮ ਕਰਾਂਗੇ। ਪੂਰੇ ਪੰਜਾਬ ਨੂੰ ਜਾਮ ਕਰਾਂਗੇ।
ਤੁਹਾਨੂੰ 2 ਲੱਖ ਰੁਪਏ ਦੇਵਾਂਗੇ, ਜਿਹੜਾ ਦਾ ਜਬਰ ਜਿਹੜਾ ਧਰਮ ਪਰਿਵਰਤਨ ਕੀਤਾ ਗਿਆ, ਬਟ ਇੰਨੀ ਦੇਰ ਤੋਂ ਹਜੇ ਤੱਕ ਵੀ ਕੋਈ ਵੀ ਇਹਨਾਂ ਕੋਈ ਕੇਸ ਤੱਕ ਨਹੀਂ ਆਇਆ।
ਨਹੀਂ, ਇੱਕ ਉਹਨਾਂ ਦਾ ਆਰੋਪ ਸੀਗਾ ਵੀ ਪੈਸਾ ਜਿਹੜਾ ਜਿਸ ਵਾਸਤੇ ਆਉਂਦਾ, ਪੈਸਾ ਆਉਂਦਾ ਚੈਰਿਟੀ ਵਾਸਤੇ ਤੇ ਉਹਦਾ ਖਰਚ ਜਿਹੜਾ ਦੁਰਉਪਯੋਗ ਹੋ ਰਿਹਾ, ਉਹਦੇ ਵਿੱਚ ਜਿਹੜੀਆਂ ਬਿਲਡਿੰਗ ਬਣ ਰਹੀਆਂ ਨੇ, ਉਹ 'ਚ ਗੱਡੀਆਂ
ਜੀ। ਤੇ ਦੁਰਉਪਯੋਗ ਕਿਸ ਚੀਜ਼ ਦਾ ਹੋ ਰਿਹਾ ਜੀ? ਸਕੂਲ ਕਾਲਜ ਬਣ ਰਹੇ ਨੇ, ਠੀਕ ਹੈ ਜੀ। ਹਰ ਤਰ੍ਹਾਂ ਦੇ ਜਿਹੜੇ ਚਰਚ ਵਿੱਚ ਨੀਡੇਬਲ ਬੰਦੇ, ਉਹਨਾਂ ਦੇ ਆਰਥਿਕ ਮਦਦ ਵੀ ਕੀਤੀ ਜਾਂਦੀ ਹੈ। ਜਿਹਨਾਂ ਦੇ ਬਾਲੇ ਛੱਤਾਂ ਦੇ ਘਰ ਟੁੱਟੇ ਜਾਂਦੇ, ਉਹਨਾਂ ਦੇ ਮਦਦ ਵੀ ਕੀਤੀ ਜਾਂਦੀ ਨੇ। ਸੋ ਪਹਿਲਾਂ ਤੇ ਇਹਨਾਂ ਨੂੰ ਪੁੱਛ ਲਓ, ਇਲਜ਼ਾਮ ਕਰਦੇ ਨੇ। ਪਹਿਲਾਂ ਤੇ ਕਹਿੰਦੇ ਵੀ 25-25 ਲੱਖ ਰੁਪਈਆ ਦੇ ਕੇ ਇਹ ਧਰਮ ਪਰਿਵਰਤਨ ਕਰਵਾਉਂਦੇ ਆ। ਹੁਣ ਜੀ ਕਹਿੰਦੇ ਜੀ 37 ਲੱਖ ਰੁਪਈਆ ਲੈ ਕੇ ਇਹ ਧਰਮ ਪਰਿਵਰਤਨ ਕਰਦੇ ਆ। ਸੋ ਇਹਨਾਂ ਦੀ ਕੋਈ ਵੀ ਸਟੇਟਮੈਂਟ ਤਾਂ ਆਪਸ 'ਚ ਨਹੀਂ ਮਿਲਦੀਆਂ। ਠੀਕ ਹੈ ਜੀ। ਹਾਂਜੀ, ਹਾਂਜੀ, ਹਾਂਜੀ।